ਬੰਧਨ ਕਾਟ ਮੁਕਤ ਜਨ ਭਇਆ।
ਜਨਮ ਮਰਨ ਦੁਖ ਭਰਮ ਗਿਆ।
ਪੂਨੀ ਸਰਦਾ ਸਭ ਪੂਰੀ।
ਰਬ ਰਿਆ ਸਤ ਸੰਗ ਹਜੂਰੀ।
ਜਿਸ ਕਾ ਸੰਤ ਲਿਆ ਲਿਆ ਮਿਲਾਏ।
ਨਾਨਕ ਭਗਤੀ ਨਾਮ ਸਮਾਏ।
ਸੋ ਕਿਉ ਬਿਸਰੇ ਜੇ ਕਾਲ ਨ ਪਾਏ।
ਸੋ ਕੋ ਵਿਸਰੇ ਜੇ ਕੀਆ ਜਾਣੇ।
ਸੋ ਕਿਉ ਬਿਸਰੇ ਜਿਨ ਸਭ ਕੁਛ ਦੀਆ।
ਸੋ ਕੋ ਵਿਸਰੇ ਜੇ ਜੀਵਨ ਜੀਆ।
ਸੋ ਕਿਉ ਬਿਸਰੇ ਜੇ ਅਗਰ ਪੇ ਰਾਖੇ।
ਗੁਰ ਪ੍ਰਸਾਦ ਗੁਰ ਰਾਖੇ।
ਸੋ ਕਿਉ ਬਿਸਰੇ ਦੇ ਬਿਖਤੇ ਕਾਢੇ।
ਜਨਮ ਜਨਮ ਆਪ ਜਪੋ ਨਾਮ ਜਪਾਵੋ।
ਸਿਮਰ ਸਿਮਰ ਸਿਵ ਸੁਖ ਪਾਵੋ। ਭਗਤ ਪਾਈਏ ਤਰੀਏ ਸੰਸਾਰ।
ਬਿਨ ਭਗਤੀ ਤਨ ਹੋਸੀ ਛਾਰ।
ਸਰਬ ਕਲਿਆਣ ਸੁਖ ਨਿਧ ਹੋਵਤ ਨਾਸ।
ਨਾਨਕ ਨਾਮ ਜਪੋ ਗੁਣ ਤਾਸ।
ਪ੍ਰੀਤ ਪ੍ਰੀਤ ਪ੍ਰੇਮ ਰਸ ਚਾਉ।
ਮਨ ਤਨ ਅੰਤਰ ਹੀ ਸੁਆਓ।
ਨੇਤਰੋ ਪੇਖ ਦਰ ਸੁਖ ਹੋਏ।
ਮਨ ਬਿਗਸੇ ਸਾਧ ਚਰਨ ਧੋਏ।
ਭਗਤ ਜਨਾ ਕੇ ਮਨ ਤਨ ਰੰਗ।
ਵਿਰਲਾ ਕੋ ਪਾਵੇ ਸੰਗ।
ਏਕ ਬਸ ਦੀਜੇ ਕਰ ਬਿਆ।
ਗੁਰ ਪ੍ਰਸਾਦ ਨਾਮ ਜਪ ਲਿਆ।
ਤਾਕੀ ਉਪਮਾ ਕਹੀ ਨਾ ਜਾਏ।
ਨਾਨਕ ਲਿਆ ਸਭ ਸਮਾਏ।
ਪ੍ਰਭੂ ਬਖਸ਼ੰ ਦੀਨ ਦਿਆਲ।
ਭਗਤ ਬਚਨ ਸਦਾ ਕਿਰਪਾਲ।
ਨਾਥ ਨਾਥ ਗੋਬਿੰਦ ਗੋਪਾਲ।
ਸਭ ਘਟਾ ਕਰਤ ਪ੍ਰਤਪਾਲ।
ਆਦਿ ਪੁਰਖ ਕਾਰਨ ਕਰਤਾਰ।
ਭਗਤ ਜਨਾਂ ਕੇ ਪ੍ਰਾਨ ਆਧਾਰ।
ਜੋ ਜੋ ਜਪੇ ਸੋਈ ਹੋਏ ਪੁਨੀਤ।
ਭਗਤ ਪਾਏ ਨਾਮੇ ਮਨਮੀਤ।
ਅਬ ਨਿਰਗੁਨਾਰ ਨੀਚ ਅਜਾਨ।
ਨਾਨਕ ਤੁਮ ਸਤਪੁਰਖ ਭਗਵਾਨ।
ਸ਼ਬਦ ਸੁਣ ਗੁਪਤ ਮੋਖ ਪਾਏ।
ਏਕ ਬਿਮਾ ਕੇ ਗੁਣ ਗਾਏ।
ਅਨਕ ਰਾਜ ਭੋਗ ਵਡਿਆਈ।
ਹਰ ਕੇ ਨਾਮ ਕੀ ਕਥਾ ਮਨ ਭਾਈ।
ਸੋ ਭੋਜਨ ਕਾਪਰ ਸੰਗੀਤ।
ਰਸਨਾ ਜਪਤੀ ਹਰ ਹਰ ਨੀਤ।
ਧਨੀ ਸੋ ਕਰਨੀ ਸੋਭਾ ਧਨਵੰਤ।
ਰਸੇ ਵਸੇ ਪੂਰਨ ਮਨਪਤੀ।
ਸਾ।
ਜਬ ਜਬ ਕਰ ਏਕ ਇਸ਼ਨਾਨ ਰੇਤਾ।
ਆਪ ਪ੍ਰਭ ਕਹਤੇ ਹੋਤਾ।
ਜਬ ਧਾਰੀ ਆਪਨ ਸੁਨ ਸਮਾਧ।
ਤਬ ਗੈ ਬਹੁਤ ਸੰਤ ਮਾਨ।
ਜਬ ਇਸਕਾ ਵਰਨ ਚਿੰਨ ਨਾ ਜਾਵਤ।
ਤਬ ਵਸ ਕੋ ਕੋ ਸਿਰੇ ਵਿਆਪਤ।
ਜਬ ਆਪਨ ਆਪ ਆਪ ਪਾਰ ਬ੍ਰਹਮ।
ਤਬ ਹੋ ਕਾ ਕੇ ਸੋਵਤ ਪਰਮਾ।
ਆਪਨ ਖਿਲ ਆਪ ਵਰਤੀਜਾ।
ਨਾਨਕ ਕਰਨੇ ਹਾਰ ਦੂਜਾ।
ਜਬ ਹੋਵਤ ਪ੍ਰਭ ਕੇਵਲ ਤਹੀਂ।
ਤਬ ਭਗਤ ਕੋ ਕਿਸ ਕੋ ਨਹੀਂ।
ਜਬ।
ਰਾਜਾ ਮੀਠਾ।
ਸਗਲ ਸਮਗਰੀ ਕਸ ਘਟ ਮਾਹੇ। ਨਾਨਕ ਅੰਮ੍ਰਿਤ ਪ੍ਰਭ ਕਾ ਨਾਮ। ਸੁਨ ਸਮਾਲ ਅਨਹਦ ਕਹਿ ਨਾਦ। ਤਿਨ ਦੇਖਿਆ ਜਿਸ ਆਪ ਦਿਖਾਏ। ਸੋ ਅੰਤਰ ਸੋ ਬਾਹਰ ਅਨੰਤ। ਧਰਨ ਮਾਹੇ ਆਕਾਸ ਪਿਆਲ। ਮਨ ਤਿਨ ਕਰ ਹੈ ਪਾਰ ਬ੍ਰਹਮ। ਪੌਣ ਪਾਣੀ।
ਮੰਨੈ ਪਖਿਓ ਪ੍ਰਗਟ ਜਾਏ, ਮੰਨੈ ਪਖਿਓ ਪ੍ਰਗਟ ਜਾਏ। ਮੰਨੈ ਮਗਨ।
ਸਗਲ ਘਟਾ ਅੰਤਰ ਜਾਮੀ। ਸਗਲ ਘਟਾ ਅੰਤਰ ਜਾਮੀ। ਸਗਲ ਘਟਾ ਅੰਤਰ ਜਾਮੀ। ਸਗਲ ਘਟਾ ਅੰਤਰ ਜਾਮੀ। ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਕੈਸੇ ਦੁਨੀਆ। ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਕੈਸੇ ਸਦਾ ਨੀਲਾ ਲਾਲ ਪਿਆਰਾ, ਤੂੰ ਨਿਮਾਣੀ ਮਾਣੀਆ, ਤੂੰ ਨਿਮਾਣੀ ਮਾਣੀਆ, ਤੂੰ ਨਿਮਾਣੀ ਮਾਣੀਆ, ਤੂੰ ਨਿਮਾਣੀ ਮਾਣੀਆ। ਜੇ ਤੂੰ ਤੁਠਾ ਕਿਰਪਾ ਨਿਧਾਨ, ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਤੂੰ ਜਾਵੇਗਾ, ਨਾ ਤੂੰ ਜਾਵੇਗਾ, ਨਾ ਤੂੰ ਜਾਵੇਗਾ। ਇਹ ਪਾਈ ਨਿਤ ਹਿਰਦੈ ਰਖਾਂ ਸੰਭਾਲ, ਨਿਤ ਹਿਰਦੈ ਰਖਾਂ ਸੰਭਾਲ, ਨਿਤ ਹਿਰਦੈ ਰਖਾਂ ਸੰਭਾਲ।
ਸਦਾ ਰੰਗੀਲਾ ਲਾਲ ਪਿਆਰਾ, ਸਦਾ ਰੰਗੀਲਾ ਲਾਲ ਪਿਆਰਾ, ਇਹੋ ਮਹਿੰਗਾ ਆਸਰਾ, ਆਉ ਨਾ ਛੋੜੋ ਪੰਥ ਪਾਸਰਾ, ਪੰਥ ਪਾਸਰਾ। ਬਾਝ ਲਾਈ ਪੰਥ ਕੋ ਨੈਣੀ ਦਰਸ ਦਿਖਾ, ਨੈਣੀ ਦਰਸ ਦਿਖਾ।
ਕਾਹੇ ਡੋਲੇ ਪ੍ਰਾਨੀਆਂ,
ਕਾਹੇ ਡੋਲੇ ਪ੍ਰਾਨੀਆਂ,
ਕਾਹੇ ਡੋਲੇ
ਪ੍ਰਾਨੀਆਂ, ਕਾਹੇ ਡੋਲੇ ਪ੍ਰਾਨੀਆਂ। ਰਾਖੇ ਸਿਰਜਣਹਾਰ, ਰਾਖੇ ਸਿਰਜਣਹਾਰ, ਰਾਖੇ ਸਿਰਜਣਹਾਰ।
ਜਿਨ ਪੈਦਾਇਸ਼ ਤੂੰ ਕੀਆ,
ਜਿਨ ਪੈਦਾਇਸ਼ ਤੂੰ ਕੀਆ,
ਜਿਨ ਪੈਦਾਇਸ਼
ਤੂੰ ਕੀਆ, ਜਿਨ ਪੈਦਾਇਸ਼ ਤੂੰ ਕੀਆ।
ਸੋਈ ਦੇ
ਆਧਾਰ, ਸੋਈ ਦੇ ਆਧਾਰ, ਸੋਈ ਦੇ ਆਧਾਰ।
ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਰਾਗ ਰਤਨ ਪਰਵਾਰ ਕਰੀਆਂ ਸ਼ਬਦ ਗਾਵਣਿਆ।
ਸ਼ਬਦੋ ਗਾਵੋ ਹਰੀ ਤੇਰਾ ਮਨ ਕੀ ਵਸਾਇਆ।
ਰੇ ਨਾਨਕ
ਏ ਮਨ ਮੇਰਿਆ ਤੂੰ ਸਦਾ ਰਹੋ ਨਾਲੇ।
ਹਰਿ ਨਾਲ ਰਹੋ ਤੂੰ ਮੇਰੇ
ਮੇਰੇ ਸਦਾ ਰਹੋ ਨਾਲੇ।
ਅੱਗੇ ਨਾਨਕਾ ਖਾਲੇ ਕੀਚੈ ਅਰਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਿਆ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਈ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੇ ਜੋੜ ਸਰੂਪ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜ।
ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਅਬ ਮੋਹਿ ਰਾਮ ਜਸੋ ਮਨ ਗਾਇਓ, ਭਇਓ ਪ੍ਰਗਾਸ ਸਦਾ ਸੁਖ ਮਨ ਮਹਿ, ਸਤਿਗੁਰ ਪੂਰਾ ਪਾਇਓ। ਦੂਖ ਭਰਮ ਭਉ ਭਾਗਾ, ਭਈ ਪ੍ਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਚਿੰਤ ਅਚਿੰਤਾ ਸੋਚ ਅਸੋਚਾ, ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭੈ ਬਿਬਾਕਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਨੀ।
ਗੁਰ ਕੀ ਟਹਿਲ ਭਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।